ਅਲਤਾਫ।
ਪੈ- ਪੈਨ ਵੇਚ ਕੇ ਕਿੰਨੇ ਪੈਸੇ ਕਮਾ ਲੈਣਾ ਪੁੱਤ ਤੂੰ?
सौ दो सौ कमा लेते हैं।
ਅੱਛਾ, ਮੰਮੀ ਕੀ ਕਰਦੀ ਆ?
काम करते हैं।
ਪਾਪਾ?
पापा नहीं है।
ਕਿੰਨੇ ਪੈਸੇ ਕਮਾਏ ਨੇ? ਦਿਖਾ, ਦਿਖਾਈ ਕਿੰਨੇ ਪੈਸੇ ਕਮਾਏ ਨੇ। ਅਰੇ ਤੂੰ ਤਾਂ ਖਾਸੇ ਪੈਸੇ ਕਮਾਈ ਫਿਰਦਾ ਓਏ। ਕੀ ਕਰਦਾ ਉਹਨਾਂ ਪੈਸਿਆਂ ਦਾ? ਇਹ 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 ਪੈਨ ਵੇਚਦਾ ਹੁੰਨਾ? ਕਿੱਥੋਂ ਲੈ ਕੇ ਆਉਣਾ ਹੁੰਨਾ?
आ, कोला कोला से इस पर दुकान में था।
ਕਿੱਥੇ? ਕਿ- ਅੱਛਾ, ਕਿੱਥੇ ਰਹਿੰਦੇ ਹੋ?
किले।
ਹੈਂ?
किले।
ਕਿਲੇ। ਫਿਰ ਪੈਸੇ ਪਾਪਾ ਨੂੰ ਦੇ ਦੇਣਾ ਜਾ ਕੇ ਮੰਮਾ ਨੂੰ? ਕਿੰਨੇ ਸਾਲ ਦਾ ਹੋ ਗਿਆ ਤੂੰ?
चार सौ।
ਪੜ੍ਹਦਾ ਨਹੀਂ ਹੁੰਦਾ?
ਪੰਗਾ ਪਾਉਣਗੇ ਉਹ ਕਹਿੰਦੇ ਭਾਈ, ਉਹ ਦੇਖ, ਉਹ ਮੁੜ ਕੇ ਆ ਗਿਆ ਫੇਰ।
ਪੜ੍ਹਦਾ ਨਹੀਂ ਹੁੰਦਾ?
नहीं।
ਪੜ੍ਹਿਆ ਕਰ ਪੁੱਤ, ਠੀਕ ਆ? ਆ ਪੈਨ ਕੱਢ ਕੇ ਦਿਖਾਈ, ਕਿਹੜੇ ਪੈਨ ਨੇ? ਹਾਂ, ਵਿੱਚੋਂ ਕੱਢ ਕੇ ਦਿਖਾ। ਇਹ ਕਿੰਨੇ ਦਾ ਦਿੰਦਾ ਹੁੰਦਾ?
दस रुपये।
ਦਸ ਰੁਪਏ ਦਾ। ਸਾਰੇ ਵੇਚ ਜੇ ਨਾ ਥਾਂ ਨੂੰ। ਚੱਲ ਠੀਕ ਆ, ਪੜ੍ਹਿਆ ਵੀ ਕਰ, ਠੀਕ ਆ। ਲੈ ਵੀ ਇਹ ਬੱਚਾ ਛੋਟਾ ਜਿਹਾ, ਕੀ ਨਾਮ ਆ? ਕੀ ਨਾਮ ਦੱਸਿਆ? ਨਾਮ ਕੀ ਆ?
ਅਲਤਾਫ।
ਅਲਤਾਬ ਆ, ਮਲੇਰਕੋਟਲੇ ਕਿਲੇ ਰਹਿੰਦਾ। ਪੈਨ ਵੇਚ ਕੇ ਬਜ- ਪੈਨ ਵੇਚਦਾ ਫਿਰਦਾ ਤੇ ਬਾਜ਼ਾਰ 'ਚ, ਤਾਂ ਇਹ ਤੋਂ ਜ਼ਰੂਰ ਲੈ ਲਿਆ ਕਰੋ। ਕਿੰਨੇ ਸਾਲ ਦਾ ਗਾ ਤੂੰ?
तीन साल।
ਚਾਰ, ਤੀਨ ਸਾਲ ਕਾ, ਚਾਰ ਸਾਲ ਕਾ। ਫਿਰ ਮੰਮਾ ਪਾਪਾ ਕਹਿੰਦੇ ਨਹੀਂ ਤੈਨੂੰ ਸਕੂਲ ਜਾਇਆ ਕਰ?
ਪਾਪਾ ਨਹੀਂ।
ਜ਼ਰੂਰ ਲਿਆ ਕਰੋ ਬਾਈ, ਇਹੋ ਜਿਹੇ ਬੱਚਿਆਂ ਦੀ ਮਦਦ ਕਰਿਆ ਕਰੋ। ਦੇਖੋ, ਜਾਂ ਵੇਚ ਲਾ ਪੁੱਤ ਪੈਨ, ਵੇਚ ਲਓ। ਦੇਖੋ, ਛੋਟਾ ਜਿਹਾ ਬੱਚਾ ਜਾ ਰਿਹਾ ਅਤੇ ਬਹੁਤ ਵਧੀਆ ਕੰਮ ਕਰ ਰਿਹਾ ਆਪਣੇ ਪਰਿਵਾਰ ਲਈ। ਜ਼ਰੂਰ ਇਹੋ ਜਿਹੇ ਬੱਚਿਆਂ ਤੋਂ ਖਰੀਦਿਆ ਕਰੋ।